ਅਸੀਂ ਰਿੰਗ ਜਿਹੜੀ ਆਇਰਨ ਦੀ ਉਹ ਸਜਾਈ ਹੋਈ ਹੈ। ਮੀਰੀ ਪੀਰੀ ਦੀ ਖੇਡ ਹੈ। ਕੋਈ ਵੀ ਚੀਜ਼ ਆ, ਜਿਵੇਂ ਆਪਾਂ ਕਿਰਪਾਨ ਪਾਈ ਆ, ਦਿਖਣ ਔਰ ਨਾ ਦਿਖਣ ਵਾਲੀਆਂ ਦੋਨੇ ਤਾਕਤਾਂ ਦਾ ਇਹ ਨਾਸ਼ ਕਰਦੀ ਹੈ। ਦਿਖਣ ਵਾਲੇ ਭਾਵ ਕੋਈ ਦੁਸ਼ਮਣ ਚੜ੍ਹਾਈ ਕਰਕੇ ਆ ਜਾਂਦਾ, ਕੋਈ ਬੰਦਾ ਤੁਹਾਡਾ ਦੁਸ਼ਮਣ ਆ, ਉਹਨੂੰ ਇਹ ਚੀਜ਼ ਰੋਕੇਗੀ? ਤੁਸੀਂ ਅਟੈਕ ਕਰੋਗੇ ਉਹਦੇ 'ਤੇ? ਨਾ ਦਿਖਣ ਵਾਲੀਆਂ, ਜਿਵੇਂ ਰੇਡੀਏਸ਼ਨ ਹਵਾ ਦੇ ਵਿੱਚ ਫੈਲੀ ਹੋਈ ਆ, ਕਿੱਡੀ ਪਾਵਰਫੁੱਲ ਆ। ਤੁਸੀਂ 100 ਸਪੀਡ ਦੀ ਗੱਡੀ ਚਲਾਉਣ ਡੇ ਆ, ਫੋਨ ਦੀ ਜਿਹੜੀ ਕਾਲਿੰਗ ਟੁੱਟਦੀ ਨਹੀਂ, ਉਹ ਜਿਹੜੀ ਪੱਤਰਿਆਂ ਨੂੰ ਚੀਰ ਕੇ ਲੰਘ ਜਾਂਦੀ ਆ, ਐਡੇ ਐਡੇ ਲੋਹੇ ਨੂੰ, ਬੰਦੇ ਦੇ ਸਰੀਰ ਦਾ ਕੀ ਕਰਦੀ ਹੋਏਗੀ?
ਐਗਜ਼ੈਕਟਲੀ। ਅਸੀਂ ਉਹ ਵਾਈਬ੍ਰੇਸ਼ਨ ਤਾਂ ਮੰਨਦੇ ਹਾਂ ਕਿ ਉਹ ਹੈਗੀਆਂ ਵਾਈਬ੍ਰੇਸ਼ਨਸ, ਕਿ ਬਈ ਆਪਾਂ ਗੱਲ ਕਰ ਰਹੇ, ਟੈਲੀਕਮਿਊਨੀਕੇਸ਼ਨ ਸਾਰਾ ਚੱਲ ਰਿਹਾ, ਪਰ ਦੂਜੀਆਂ ਵਾਈਬ੍ਰੇਸ਼ਨਸ ਨੂੰ ਨਾ ਮੰਨਣ ਲੱਗਿਆ ਸਾਨੂੰ ਬੜਾ ਡਰ ਲੱਗਦਾ ਜਾਂ ਅਸੀਂ ਕਨਵਿੰਸ ਨਹੀਂ ਕਰ ਪਾਉਂਦੇ ਆਪਣੇ ਆਪ ਨੂੰ।
ਪੰਜਾਬੀ ਦੇ ਵਿੱਚ ਕਹਾਵਤ ਹੈ, ਰਾਹ ਪਿਆ ਜਾਣੇ ਤੇ ਵਾਹ ਪਿਆ ਜਾਣੇ।
ਬਿਲਕੁਲ। ਤੁਹਾਡੇ ਨਾਲ ਕਦੇ ਹੋਇਆ ਅਜਿਹਾ ਕੁਝ?
ਬਿਲਕੁਲ ਹੋਇਆ। ਜਿੰਨਾ ਚਿਰ ਇਨਸਾਨ ਨੂੰ ਚੋਟ ਨਹੀਂ ਨਾ ਵੱਜਦੀ ਤਗੜੀ, ਓਨਾ ਚਿਰ ਇਨਸਾਨ ਕੁਛ ਸਮਝ ਨਹੀਂ ਸਕਦਾ। ਜਿਹੜਾ ਨਿਆਣਪਨ ਦੇ ਵਿੱਚ ਆ, ਜਿਹਨੇ ਜ਼ਿੰਦਗੀ 'ਚ ਕਦੀ ਕੁਝ ਦੇਖਿਆ ਹੀ ਨਹੀਂ, ਕਿਸੇ ਰਸਤੇ ਦੇ ਵਿੱਚ ਗੁਜ਼ਰਿਆ ਹੀ ਨਹੀਂ, ਉਹਨੂੰ ਕੀ ਪਤਾ ਲੱਗਣਾ।